ਇੰਚਾਰਜ ਤੁਸ਼ੇ ਸੂਦ ਨੇ। ਔਰ ਅੱਜ ਦਾ ਜਿਹੜਾ ਪ੍ਰਮੁੱਖ ਮੁੱਦਾ ਕੱਲ ਸਾਡੇ ਸਾਰਿਆਂ ਦੇ ਧਿਆਨ 'ਚ ਆ ਕਿ ਕੱਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਯੰਤੀ ਦੇ ਪਾਵਨ ਮੌਕੇ ਦੇ ਉੱਤੇ ਦੇਸ਼ ਦੀ ਮੋਦੀ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਇੱਕ ਵਿਕਸਿਤ ਭਾਰਤ ਦਾ ਰੋਡ ਮੈਪ ਕੱਲ ਸਾਡੇ ਕੇਂਦਰੀ ਵਿੱਤ ਮੰਤਰੀ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਪੇਸ਼ ਕੀਤਾ, ਉਸ ਬਾਬਤ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪ੍ਰਦੇਸ਼ ਦੇ ਅਧਿਕਾਰੀਆਂ ਦੀ ਪ੍ਰੈਸ ਕਾਨਫਰੰਸ ਦੀ ਡਿਊਟੀ ਲੱਗੀ ਹੈ। ਸੋ ਉਸੇ ਕੜੀ ਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਹੈੱਡਕੁਆਟਰ ਦੇ ਉੱਤੇ ਸਾਡੇ ਸਾਬਕਾ ਪ੍ਰਦੇਸ਼ ਅਧਿਅਕਸ਼ ਔਰ ਸਾਬਕਾ ਕੇਂਦਰੀ ਰਾਜ ਮੰਤਰੀ ਸ਼੍ਰੀਮਾਨ ਵਿਜੇ ਸਾਂਪਲਾ ਜੀ, ਜੋ ਕਿ ਐਸਸੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਨੇ ਭਾਰਤ ਸਰਕਾਰ 'ਚ, ਉਹ ਅੱਜ ਤੁਹਾਡੇ ਸਾਰਿਆਂ ਦੇ ਨਾਲ ਮੁਖਾਤਿਬ ਹੋਣਗੇ। ਸੋ ਮੈਂ ਜ਼ਿਆਦਾ ਸਮੇਂ ਨਾ ਲੈਂਦਾ ਹੋਇਆ ਮੈਂ ਬੇਨਤੀ ਕਰੂੰਗਾ ਸ਼੍ਰੀਮਾਨ ਵਿਜੇ ਸਾਂਪਲਾ ਜੀ ਨੂੰ ਕਿ ਆਪਣੇ ਵਿਚਾਰ ਰੱਖਣ। ਸਾਂਪਲਾ ਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਦੱਸਿਆ ਕਿ ਕੱਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਜਯੰਤੀ ਸੀਗੀ, ਸਾਰਿਆਂ ਨੇ ਅਸੀਂ ਉਹਨਾਂ ਦਾ ਆਸ਼ੀਰਵਾਦ ਵੀ ਲਿਆ ਔਰ ਪ੍ਰਧਾਨ ਮੰਤਰੀ ਜੀ ਵਿਸ਼ੇਸ਼ ਰੂਪ ਸਾਡੇ ਪੰਜਾਬ ਦੀ ਧਰਤੀ ਜਲੰਧਰ ਤੇ ਆਏ ਔਰ ਏਅਰਪੋਰਟ ਦਾ ਨਾਮ ਵੀ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਉਹਨਾਂ ਨੇ ਰੱਖ ਕੇ ਇੱਕ ਪੰਜਾਬ ਨੂੰ, ਸਾਨੂੰ ਜਿਹੜੀ ਬਹੁਤ ਲੰਬੇ ਸਮੇਂ ਤੋਂ ਮੰਗ ਅਸੀਂ ਕਰ ਰਹੇ ਸੀ, ਉਹਨੂੰ ਪੂਰਤੀ ਵੀ ਕੀਤੀ ਹੈ। ਨਾਲ ਲੁਧਿਆਣਾ ਏਅਰਪੋਰਟ ਵੀ ਸ਼ੁਰੂ ਕੀਤਾ ਹੈ। ਸਾਥੀਓ, ਅੱਜ ਦਾ ਜਿਹੜਾ ਵਿਸ਼ਾ ਹੈ ਉਹ ਬਜਟ ਦੇ ਉੱਤੇ ਸੀ ਕਿ ਬਜਟ ਜਿਹੜਾ ਦੇਸ਼ ਦੇ ਜਿਹੜੇ ਵਿੱਤ ਮੰਤਰੀ ਨੇ ਪੇਸ਼ ਕੀਤਾ ਹੈ, ਉਹ ਜਿੱਥੇ ਅਸੀਂ ਇਹ ਕਹਿੰਦੇ ਹਾਂ ਕਿ ਬਹੁਤ ਵਧੀਆ ਬਜਟ ਜਿਹੜਾ ਪੇਸ਼ ਕੀਤਾ ਹੈ, ਪ੍ਰਧਾਨ ਮੰਤਰੀ ਜੀ ਨੇ ਵਿਸ਼ੇਸ਼ ਰੂਪ 'ਚ ਉਹਦਾ ਜ਼ਿਕਰ ਕੀਤਾ ਸਾਰਿਆਂ ਦਾ ਕਿ ਬਜਟ ਦੇ ਵਿੱਚ ਵਿਸ਼ੇਸ਼ ਰੂਪ ਤੇ ਸਾਰੇ ਐਂਗਲਾਂ ਨੂੰ, ਸਾਰੇ ਵਰਗਾਂ ਦਾ ਧਿਆਨ 'ਚ ਰੱਖ ਕੇ ਕੀਤਾ ਗਿਆ। ਯੁਵਾਵਾਂ, ਮਹਿਲਾਵਾਂ, ਅਨੁਸੂਚਿਤ ਜਾਤੀ ਦੇ ਰੁਜ਼ਗਾਰ ਔਰ ਉਹਨਾਂ ਦੀ ਤਰੱਕੀ ਦੇ ਲਈ ਵਿਸ਼ੇਸ਼ ਰੂਪ 'ਚ ਜਿਹੜੇ ਉਪਰਾਲੇ ਕੀਤੇ ਗਏ ਆ ਔਰ ਉਹਦੇ 'ਚ ਪੇਸ਼ ਕਰਦੇ ਜਿਹੜੀ ਵਿੱਤ ਮੰਤਰੀ ਨੇ ਪਹਿਲਾਂ ਇਹ ਵੀ ਦੱਸਿਆ ਵੀ ਜਿਹੜੀ ਕਿਤੇ ਵੀ ਅਸੀਂ ਕਿਤੇ ਸੁਧਾਰ ਤਰੱਕੀ ਦੀ ਗੱਲ ਕਰਦੇ ਹਾਂ, ਉਹਦੇ 'ਚ ਜਿੱਦਾਂ ਅਸੀਂ ਦੇਖਦੇ ਕਿ ਭਾਸ਼ਣਬਾਜ਼ੀ ਤਾਂ ਬਹੁਤ ਹੁੰਦੀ ਹੈ ਪਰ ਹਕੀਕਤ 'ਚ ਨਹੀਂ। ਪਰ ਇਹਦੇ ਤੇ ਉਹਨਾਂ ਨੇ ਸ਼ੁਰੂਆਤ ਹੀ ਇੱਥੋਂ ਕੀਤੀ ਆ ਕਿ ਇਹ ਜਿਹੜਾ ਭਾਸ਼ਣਬਾਜ਼ੀ ਤੋਂ ਉੱਪਰ ਉੱਠ ਕੇ ਇਸ ਸੁਧਾਰ ਦੀ ਜਿਹੜੀ ਗੱਲ ਕੀਤੀ ਹੈ, ਰਿਫਾਰਮ ਦੀ ਗੱਲ, ਰਿਫਾਰਮ ਓਵਰ ਦਾ ਰੀਹੈਟ੍ਰਿਕ ਔਰ ਭਾਵ ਉਹਦੇ ਭਾਸ਼ਣਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਜਿਹੜਾ ਉਹਦੇ 'ਚ ਉਹਨਾਂ ਨੇ ਕਿਹਾ ਕਿ ਅਗਰ ਜੇ ਸੁਧਾਰ ਕਰਨੇ ਤਾਂ ਤਿੰਨ ਚੀਜ਼ਾਂ ਦਾ ਜਿਹੜਾ ਖਾਸ ਖਿਆਲ ਰੱਖਣਾ ਪੈਂਦਾ। ਇੱਕ ਤਾਂ ਪ੍ਰੋਡਕਸ਼ਨ ਦਾ, ਉਤਪਾਦਕਤਾ ਔਰ ਗਲੋਬਲ ਕੰਪੀਟੀਸ਼ਨ ਜਿਹੜੀ ਹੈ, ਕੰਪੀਟੀਸ਼ਨ ਦੇ ਵਿੱਚ ਉਹਦੇ ਵੱਧ ਰਹੇ ਜਿਹੜੇ ਵਧਾ ਕੇ ਉਹਨੂੰ ਕੰਪੀਟੀਸ਼ਨ 'ਚ ਆਪਣੇ ਆਪ ਨੂੰ ਖੜਾ ਕਰਕੇ ਵਿਕਾਸ ਨੂੰ ਤੇਜ਼ ਕਰਨਾ ਤੇ ਟਿਕਾਊ ਜਿਹੜਾ ਬਣਾਉਣਾ।
ਕੱਲ੍ਹ ਉਹਦੇ ਤੇ ਵੀ ਜਿਹੜਾ ਵਿਸ਼ੇਸ਼ ਰੂਪ 'ਚ ਪ੍ਰਧਾਨ ਮੰਤਰੀ ਨੇ ਆਪਣੇ ਭਾਸ਼ਣ 'ਚ ਵੀ ਕਿਹਾ ਕਿ ਅਸੀਂ ਵਰਲਡ ਗਲੋਬਲ ਕੰਪੀਟੀਸ਼ਨ 'ਚ ਤਾਂ ਆਉਣਾ ਹੈ, ਪਰ ਨਾਲ ਨਾਲ ਕੁਆਲਿਟੀ ਤੇ ਵੀ ਧਿਆਨ ਦੇਣਾ ਹੈ ਤੇ ਤਾਂ ਕਿ ਦੁਨੀਆ ਦੇ ਵਿੱਚ ਕਿਤੇ ਵੀ ਲਿਖੇ ਦੇਖੇ ਕਿ ਮੇਡ ਇਨ ਇੰਡੀਆ ਆ ਤੇ ਉਹਦੇ ਤੇ ਉਹਨੂੰ ਯਕੀਨ ਹੋਵੇ ਕਿ ਇਹ ਪ੍ਰੋਡਕਟ ਵਧੀਆ ਹੀ ਹੋਵੇਗਾ। ਭਾਵ ਇਹਦਾ ਜਿਹੜਾ ਪਹਿਲਾ ਕਰਤੱਵ ਸਾਡਾ ਇਹ ਸੀ। ਦੂਸਰਾ ਕਰਤੱਵ ਜਿਹੜਾ ਜਨਤਾ ਦੀਆਂ ਆਸ਼ਾਵਾਂ, ਇੱਛਾਵਾਂ ਦੇ ਉੱਤੇ ਉਹਨੂੰ ਪੂਰਾ ਕਰਨਾ ਔਰ ਸਮਰਿੱਧ ਤੇ ਮਜ਼ਬੂਤ ਜਿਹੜਾ ਉਹਦੀ ਹਿੱਸੇਦਾਰੀ ਬਣਾਉਣੀ। ਭਾਵ ਲੋਕਾਂ ਦਾ ਜਿੱਥੇ ਵਿਸ਼ਵਾਸ ਜਿੱਤਣਾ, ਉਹਨਾਂ ਦੀਆਂ ਜੋ ਉਹਨਾਂ ਨਾਲ ਵਾਅਦੇ ਕੀਤੇ, ਜੋ ਉਹ ਸਾਡੇ ਤੋਂ ਚਾਹੁੰਦੇ ਆ, ਉਹਨਾਂ ਨੂੰ ਪੂਰਾ ਕਰਨਾ। ਔਰ ਤੀਸਰਾ ਜਿਹੜਾ ਸਾਡਾ ਭਾਰਤੀ ਜਨਤਾ ਪਾਰਟੀ ਦਾ ਵੀ ਪਹਿਲਾਂ ਤੋਂ ਸ਼ੁਰੂ ਤੋਂ ਰਿਹਾ ਆ ਕਿ ਸਬਕਾ ਸਾਥ ਸਬਕਾ ਵਿਕਾਸ ਜਿਹੜਾ ਆ, ਉਹਦੇ ਵਿਜ਼ਨ ਨੂੰ ਹੀ ਪੂਰਾ ਕਰਨਾ, ਸਾਕਾਰ ਕਰਨਾ ਆ, ਤਾਂ ਕਿ ਜਿਹੜੇ ਹਰ ਖੇਤਰ ਦੇ ਵਿੱਚ ਔਰ ਕਮਿਊਨਿਟੀ ਸਮੁਦਾਇ ਜਿਹੜਾ ਆ ਉਹਨੂੰ ਹਰੇਕ ਨੂੰ ਅਵਸਰ ਵਧੀਆ ਮਿਲਣ। ਔਰ ਇਸੇ ਲਈ ਇਹਦੇ ਵਿੱਚ ਜਿਹੜਾ ਆ ਬਹੁਤ ਸਾਰੇ ਉਹਨਾਂ ਨੇ ਆਯਾਮ ਰੱਖੇ, ਬਹੁਤ ਲੰਬਾ ਆ ਔਰ ਜੇ ਮੈਂ ਪੜ੍ਹ ਕੇ ਸੁਣਾਊਂ ਤਾਂ ਬਹੁਤ ਵੱਡਾ ਹੈ, ਕਿਉਂਕਿ ਬਾਕੀ ਤਾਂ ਤੁਹਾਡੇ ਸਵਾਲਾਂ 'ਚ ਆ ਜਾਏਗਾ। ਪਰ ਇਹਦੇ 'ਚ ਉਹਨਾਂ ਨੇ ਵਿਸ਼ੇਸ਼ ਰੂਪ 'ਚ ਜਿਹੜਾ ਆ ਜਿਹੜੀ ਗਰੋਥ ਨੂੰ ਆ, ਸਕਿੱਲ ਡੈਫੀਸ਼ੀਐਂਟ ਜਿਹੜੀ ਆ ਉਹਨੂੰ ਜਿਹੜਾ ਆ 4.3 ਤੇ ਰੱਖਿਆ। ਔਰ ਜਿੱਦਾਂ ਕਿ ਜਿਹੜੀ ਤਰੱਕੀ ਦੀ ਸਾਡੀ ਜੀਡੀਪੀ ਆ ਉਹ 7 ਪੁਆਇੰਟ ਚੱਲ ਰਹੀ ਹੈ, ਉਹਨੂੰ ਹੋਰ ਵਧਾਉਣ ਦੀ ਕੋਸ਼ਿਸ਼ ਕੀਤੀ, ਜਿਹੜੇ ਅੱਗੇ ਆਉਣ ਵਾਲੇ ਜਿਹੜਾ ਵਧਾਵਾਂਗੇ। ਔਰ ਜਿਹੜਾ ਡੈਫੀਸਿਟ ਹੈ ਇਹ 2030 ਤੱਕ ਜਿਹੜਾ ਇਹਨੂੰ ਬਰਾਬਰ ਸਮਤਲ ਲੈ ਆਵਾਂਗੇ। ਔਰ ਨਾਲ ਨਾਲ ਇਹ ਵੀ ਹੈ ਕਿ ਸਾਰਾ ਬਜਟ ਜਿਹੜਾ ਆ 2047 ਦਾ ਵਿਕਸਿਤ ਭਾਰਤ ਜਿਹੜਾ ਆ ਉਹਨੂੰ ਬਣਾਉਣਾ ਹੈ। 2047 ਦਾ ਮਤਲਬ ਜਦੋਂ 100 ਸਾਲ ਆਜ਼ਾਦੀ ਦੇ ਪੂਰੇ ਹੋਣੇ ਆ, ਉਦੋਂ ਤੱਕ ਉਹਨੂੰ ਪੂਰਾ ਜਿਹੜਾ ਆ ਵਿਕਸਿਤ ਭਾਰਤ ਬਣਾਉਣਾ ਆ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜੀਆਂ ਰਿਫਾਰਮ ਕੀਤੀ ਜਾ ਰਹੀ ਹੈ, ਉਹਦਾ ਜਿਹੜਾ ਧਿਆਨ ਕੀਤਾ ਜਾ ਰਿਹਾ ਹੈ। ਸੋ ਉਹਦੇ 'ਚ ਤਰੱਕੀ ਵੀ ਕਰਨੀ ਹੈ। ਔਰ ਵਿਸ਼ੇਸ਼ ਰੂਪ 'ਚ ਹੁੰਦਾ ਕਿ ਐਗਰੀਕਲਚਰ ਦੇ ਵਿੱਚ ਤੁਸੀਂ ਦੇਖਦੇ ਹੋ ਕਿ 1.5 ਲੱਖ ਕਰੋੜ ਦੇ ਕਰੀਬ ਉਹਨਾਂ ਨੇ ਰੱਖਿਆ, ਤਾਂ ਕਿ ਸਨਮਾਨ ਨਿਧੀ ਤੇ ਜਿਹੜੀ ਚਲਦੀ ਚਲਦੀ ਆ, ਉਹਨਾਂ ਦੇ ਵਿੱਚ ਬਹੁਤ ਸਾਰੇ ਆਯਾਮ ਹੋਰ ਵੀ ਆ। ਔਰ ਵਿਸ਼ੇਸ਼ ਰੂਪ 'ਚ ਜਿਹੜੀਆਂ ਲੱਖਪਤੀ ਦੀਦੀਆਂ ਬਣਾਉਣ ਦਾ ਜਿਹੜਾ ਟਾਰਗੇਟ ਆ, ਉਹ ਵੀ ਐਗਰੀਕਲਚਰ ਦੇ ਰੂਪ ਦੇ ਵਿੱਚ ਹੀ ਮਹਿਲਾਵਾਂ ਨੂੰ ਪ੍ਰੋਤਸਾਹਿਤ ਕਰਨ ਦਾ ਜਿਹੜਾ ਆ ਉਹ ਮੁੱਖ ਰੂਪ 'ਚ ਕੰਮ ਹੁੰਦਾ।
ਯੁਵਾਵਾਂ ਦੇ ਲਈ ਉਹਨਾਂ ਨੂੰ ਹੋਰ ਵਧੀਆ ਸਿੱਖਿਆ, ਨਵੇਂ ਆਈਆਈਟੀਜ਼ ਖੋਲ੍ਹੇ ਜਾਣਗੇ, ਨਵੇਂ ਐਜੂਕੇਸ਼ਨ ਜਿਹੜੇ ਆ ਸੰਸਥਾਨ ਖੋਲ੍ਹੇ ਜਾਣਗੇ, ਯੂਨੀਵਰਸਿਟੀਆਂ ਨਵੀਆਂ ਬਣਾਈਆਂ ਦਾ ਵੀ ਪ੍ਰੋਵੀਜ਼ਨ ਰੱਖਿਆ ਗਿਆ ਔਰ ਉਹਨਾਂ ਨੂੰ ਪੜ੍ਹਨ ਤੋਂ ਬਾਅਦ ਉਹ ਆਪਣਾ ਰੁਜ਼ਗਾਰ ਸਥਾਪਿਤ ਕਰਨ, ਉਹਦੇ ਲਈ ਵੀ ਜਿਹੜੇ ਆ, ਤਾਂ ਕਿ ਉਹਨਾਂ ਨੂੰ ਐਮਐਸਐਮਈ ਦੇ ਮਾਧਿਅਮ ਦੇ ਰਾਹੀਂ ਔਰ ਸਟੈਂਡ ਅਪ ਇੰਡੀਆ ਦੇ ਰਾਹੀਂ ਜਿਹੜਾ ਆ ਉਹਨਾਂ ਨੂੰ ਵਿਕਸਿਤ ਕਰਨ ਦੇ ਲਈ ਉਹ ਬਹੁਤ ਵੱਡੀ ਅਮਾਉਂਟ ਜਿਹੜੀ ਉਹਨਾਂ ਦੇ ਲਈ ਵੀ ਰੱਖੀ ਗਈ ਆ, ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪੈਰਾਂ ਤੇ ਵੀ ਖੜ੍ਹੇ ਹੋ ਸਕਣ ਔਰ ਦੇਸ਼ ਦੀ ਜਿਹੜੀ ਉੱਨਤੀ ਦਾ ਜਿਹੜਾ ਇਸ ਵੇਲੇ ਉਹਨਾਂ ਨੇ ਰੱਖਿਆ ਕਿ ਯੁਵਾਵਾਂ ਨੂੰ ਪ੍ਰਮੋਟ ਕਰਨਾ, ਉਹਦੇ ਤੇ ਵੀ ਰੱਖਿਆ। ਔਰ ਵਿਸ਼ੇਸ਼ ਰੂਪ 'ਚ ਮਹਿਲਾਵਾਂ ਦਾ ਜਿੱਦਾਂ ਮੈਂ ਦੱਸਿਆ ਕਿ ਉਹਨਾਂ ਦੇ ਲਈ ਰੁਜ਼ਗਾਰ ਦੇ ਸਾਧਨ ਹੋਰ ਵਧਣ, ਉਹਨਾਂ ਦੇ ਲਈ ਵੀ ਜਿਹੜੇ ਰੁਜ਼ਗਾਰੀ ਉਹਨਾਂ ਦੇ ਕਰਨ ਦਾ ਹੁੰਦਾ ਕਿ ਘਰੇਲੂ ਦਾ ਜਿਹੜੀਆਂ ਉਹ ਬੈਲੈਂਸ ਬਣਿਆ ਰਹੇ, ਉਹ ਤਾਂ ਰੱਖਣਾ ਹੀ ਰੱਖਣਾ, ਪਰ ਉਹਨਾਂ ਨੂੰ ਵੀ ਉਦਯੋਗਪਤੀ ਬਣਨ, ਉਹਦੇ ਲਈ ਵੀ ਇਹਦੇ 'ਚ ਪ੍ਰਾਵਧਾਨ ਰੱਖਿਆ। ਔਰ ਐਸਸੀ ਖਾਸ ਕਰਕੇ ਕਿ ਉਹਨਾਂ ਦੀ ਜਿਹੜੀ ਆ ਪਹਿਲਾਂ ਛੋਟੇ ਛੋਟੇ ਲੋਨ ਲੈਂਦੇ ਸੀ, ਹੁਣ ਉਹ ਜਿਹੜੇ ਆ 2 ਕਰੋੜ ਰੁਪਏ ਤੱਕ ਜਿਹੜਾ ਆ ਉਹ ਲੋਨ ਲੈ ਕੇ ਆਪਣੇ ਵੱਡੇ ਰੁਜ਼ਗਾਰ ਵੀ, ਆਪਣੇ ਕਾਰੋਬਾਰ ਨੂੰ ਹੋਰ ਵੱਡਾ ਵਧਾ ਸਕਦੇ ਆ, ਇਹਦਾ ਵੀ ਇਹਦੇ ਵਿੱਚ ਧਿਆਨ ਜਿਹੜਾ ਰੱਖਿਆ ਗਿਆ। ਸੋ ਮੈਂ ਇਹਦੇ 'ਚ ਇਹੀ ਕਹਾਂਗਾ ਕਿ ਵੀ ਇਹਦੇ 'ਚ ਯੁਵਾਵਾਂ ਦਾ, ਮਹਿਲਾਵਾਂ ਦਾ ਔਰ ਗ੍ਰਾਮੀਣ ਦਾ, ਵਿਸ਼ੇਸ਼ ਰੂਪ 'ਚ ਗ੍ਰਾਮੀਣ ਦਾ ਜਿਹੜਾ ਆ ਉਹ ਬਜਟ ਵੀ ਜਿਹੜਾ ਆ ਮੇਰਾ ਖਿਆਲ ਪਹਿਲੇ ਨਾਲੋਂ ਬਹੁਤ ਵੱਡਾ ਆ। ਤੀਜੇ ਨੰਬਰ ਤੇ ਸਭ ਤੋਂ ਜਿਹੜਾ ਬਜਟ ਦਾ ਸਭ ਤੋਂ ਵੱਡਾ ਹਿੱਸਾ ਆ, ਉਹਦੇ ਵਿੱਚ ਤੀਜੇ ਚੌਥੇ ਨੰਬਰ ਤੇ ਗ੍ਰਾਮੀਣ ਵਿਕਾਸ ਦਾ ਆਉਂਦਾ ਹੈ। ਉਹ ਲਗਭਗ 3 ਲੱਖ ਕਰੋੜ ਦੇ, ਮੰਨ ਲਓ 297 ਦੇ ਕਰੀਬ 'ਚ ਹੈ, ਭਾਵ 3 ਲੱਖ ਕਰੋੜ ਰੁਪਈਆ ਜਿਹੜਾ ਗ੍ਰਾਮੀਣ ਵਿਕਾਸ ਦੇ ਉੱਤੇ ਰੱਖਿਆ। ਔਰ 16ਵੇਂ ਵਿੱਤ ਕਮਿਸ਼ਨ ਦੇ ਲਈ ਵੀ ਇਹਦੇ 'ਚ ਜਿਹੜਾ, ਕਿਉਂਕਿ ਪਿੰਡਾਂ ਨੂੰ ਜਾਂ ਹੋਰ ਸ਼ਹਿਰਾਂ ਦੀ ਉਹ ਜਿਹੜੀ ਆ ਉਹ ਤਰੱਕੀ ਦੇ ਲਈ ਜਿਹੜੇ ਪੈਸੇ ਦਿੱਤੇ ਜਾਂਦੇ, 16ਵੇਂ ਵਿੱਤ ਕਮਿਸ਼ਨ ਦੇ ਵਿੱਚ ਵੀ ਇਸ ਵੇਲੇ ਜਿਹੜਾ ਉਹਨੂੰ ਐਕਸਟਰਾ ਜਿਹੜਾ ਬਜਟ ਇਹਦੇ 'ਚ ਰੱਖਿਆ ਗਿਆ। ਸੋ ਮੈਂ ਇਹ ਕਹਾਂਗਾ ਕਿ ਵੀ ਕਿਉਂਕਿ ਪੜ੍ਹ ਕੇ ਸੁਣਾਵਾਂ ਤਾਂ ਬਹੁਤ ਲੰਬਾ ਵਿੱਚ ਕੋਈ ਛੁੱਟੇਗਾ, ਜਿਹੜਾ ਤੁਹਾਡੇ ਵੱਲੋਂ ਕੋਈ ਸਵਾਲ ਆਏਗਾ ਉਹ ਮੈਂ ਜਵਾਬ ਦੇ ਦਿਆਂਗਾ, ਪਰ ਇਹਦੇ 'ਚ ਸਾਰੇ ਪੱਖਾਂ ਵਿੱਚ ਇੰਡਸਟਰੀ ਨੂੰ ਵਧਾਵਾ ਦੇਣ ਦੇ ਲਈ ਬਹੁਤ ਵੱਡਾ ਜਿਹੜਾ ਇਹਦੇ 'ਚ ਉਪਰਾਲਾ ਕੀਤਾ ਗਿਆ। ਔਰ ਜਿਹੜੀ ਆ ਬਾਇਓ, ਜਿਹੜੀ ਸਾਡੇ ਬਾਇਓ ਫਾਰਮਾ ਜਿਹੜਾ ਆ ਮੈਡੀਕਲ ਲਾਈਨ ਦੇ ਵਿੱਚ 10,000 ਕਰੋੜ ਰੁਪਏ ਦੀ ਉੱਥੋਂ ਆਮਦਨ ਦਾ ਜਿਹੜਾ ਮੰਨ ਲਓ ਬਿਜ਼ਨਸ ਕਰਦਾ ਔਰ ਪੂਰੇ ਦੁਨੀਆ ਦੇ ਵਿੱਚ ਗਲੋਬਲਾਈਜ਼ ਆਪਣੀ ਮੈਡੀਕਲ ਜਿਹੜੀ ਸਰਵਿਸ, ਜਿਹੜੀ ਦਵਾਈਆਂ ਐਕਸਪੋਰਟ ਕਰਨ ਦਾ ਵੀ ਉਹਦੇ 'ਚ ਜਿਹੜਾ ਟਾਰਗੇਟ ਰੱਖਿਆ ਗਿਆ। ਸੋ ਮੈਂ ਇਹ ਕਹਾਂਗਾ ਕਿ ਇਹ ਦੇਸ਼ ਦੇ ਹਰ ਵਰਗ ਦੇ ਲਈ, ਯੁਵਾਵਾਂ ਲਈ ਵਿਸ਼ੇਸ਼ ਰੂਪ 'ਚ ਹੁੰਦਾ ਕਿ ਮੁੰਡੇ ਅਗਾਂਹ ਕਰਨਗੇ ਕੀ, ਪੜ੍ਹ ਲਿਖ ਕੇ ਕੀ ਕਰਨ, ਉਹਨਾਂ ਦਾ ਖਾਸ ਧਿਆਨ ਦਿੱਤਾ ਹੈ, ਉਹਦੀ ਪੜ੍ਹਾਈ ਦੇ ਉੱਤੇ ਧਿਆਨ ਦਿੱਤਾ ਹੈ ਔਰ ਨਾਲ ਮਹਿਲਾਵਾਂ ਨੂੰ ਹੋਰ ਸਮਰਿੱਧ ਬਣਾਉਣਾ, ਉਹਨਾਂ ਨੂੰ ਵੀ ਵਪਾਰੀ ਬਣਾਉਣਾ ਔਰ ਉਹਨਾਂ ਦੇ ਉਸ ਲੈਵਲ ਤੇ ਲਿਆਉਣਾ, ਉਹਦੇ ਲਈ ਵੀ ਵਿਸ਼ੇਸ਼ ਰੂਪ 'ਤੇ ਧਿਆਨ ਦਿੱਤਾ ਹੈ। ਕਿਸਾਨਾਂ ਨੂੰ ਹੋਰ ਫਸਲ ਜਿਹੜੀ ਆ, ਫਸਲਾਂ ਦਾ ਜਿਹੜਾ ਵਰਗ ਦੇ ਉੱਤੇ ਉਹ ਹੋਰ ਵਧਾ ਕੇ ਕੰਮ ਕਰਨ, ਬਿਜ਼ਨਸ ਵਧਾ ਸਕਣ, ਉਹਨਾਂ ਨੂੰ ਉਹਦੀ ਆਮਦਨ ਵਧੇ, ਉਹਦੇ ਤੇ ਵੀ ਧਿਆਨ ਦਿੱਤਾ, ਕਿਉਂਕਿ ਜਿਹੜਾ 1.5 ਲੱਖ ਕਰੋੜ ਰੁਪਏ ਦਾ ਬਜਟ ਆ, ਵਿਸ਼ੇਸ਼ ਰੂਪ 'ਚ ਐਗਰੀਕਲਚਰ ਨੂੰ ਹੀ ਰੱਖਿਆ ਗਿਆ। ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਜਿੱਥੇ ਧੰਨਵਾਦ ਕਰਦਾ, ਦੇਸ਼ ਦੇ ਵਿੱਤ ਮੰਤਰੀ ਦਾ ਧਿਆਨ ਕਰਦਾ ਕਿ ਉਹਨਾਂ ਨੇ ਦੇਸ਼ ਦੇ ਹਰ ਵਰਗ ਨੂੰ ਧਿਆਨ 'ਚ ਰੱਖ ਕੇ ਬਜਟ ਬਣਾਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ 2047 ਤੱਕ ਇੱਕ ਦੇਸ਼ ਸਮਰਿੱਧ ਦੇਸ਼ ਬਣੇ, ਵਿਕਸਿਤ ਭਾਰਤ ਬਣੇ, ਉਹਦਾ ਖਿਆਲ ਰੱਖਦੇ ਹੋਏ ਇਹ ਜਿਹੜਾ ਬਜਟ ਬਣਾਇਆ। ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਔਰ ਵਿੱਤ ਮੰਤਰੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਅੱਛਾ ਇੱਕ ਬਜਟ ਪੇਸ਼ ਕੀਤਾ।
ਨਹੀਂ, ਨਹੀਂ, ਕੱਟ ਲੈ। ਬਹੁਤ ਵਧੀਆ। ਇਹ ਵੀ ਬਹੁਤ ਵਧੀਆ ਬਜਟ ਹੈ, ਪਰ ਕਿਤੇ ਵੀ ਆਮ ਦੁਕਾਨਦਾਰ ਜਾਂ ਮਿਡਲ ਕਲਾਸ ਫੈਮਿਲੀ ਬਾਰੇ ਤਾਂ ਇਹਦੇ ਵਿੱਚ ਕੋਈ ਚਰਚਾ ਹੀ ਨਹੀਂ ਹੈਗੀ, ਕੁਛ ਹੈ ਹੀ ਨਹੀਂ ਇਹਦੇ ਵਿੱਚ।
ਦੇਖੋ, ਮਿਡਲ ਕਲਾਸ ਦੇ ਵਿੱਚ ਤੁਸੀਂ ਕਹਿਣਾ ਕੀ ਚਾਹੁੰਦੇ, ਕੀ ਦੇਖਣਾ ਚਾਹੁੰਦੇ? ਇਹ ਜਿਹੜੇ ਰੁਜ਼ਗਾਰ ਦੇ ਸਾਧਨ ਆ, ਇਹ ਮਿਡਲ ਕਲਾਸ ਦੇ ਲਈ ਨੇ।
ਆਮ ਵਪਾਰੀ ਹੈ, ਉਹਦੇ ਲਈ ਸਿੰਗਲ ਸਿੰਗਲ ਕਾਲਮ ਤੱਕ ਨਹੀਂ ਹੈ।
ਯਾਨੀ ਕਿ ਕਹਿਣਾ ਕੀ ਚਾਹੁੰਦੇ ਹੋ?
ਛੋਟਾ ਦੁਕਾਨਦਾਰ, ਛੋਟਾ ਦੁਕਾਨਦਾਰ ਜਾਂ ਆਮ ਮਿਡਲ ਕਲਾਸ।
ਜਿਹੜੀਆਂ ਪਿਛਲੇ ਸਾਲ ਤੱਕ, ਹਾਂਜੀ, ਤੁਸੀਂ ਇਨਕਮ ਟੈਕਸ ਵੱਲ ਨੂੰ ਜਾਣਾ ਚਾਹੁੰਦੇ ਹੋ ਤੇ ਪਿਛਲੀ ਵਾਰੀ ਜਿਹੜਾ ਹੈ 5 ਲੱਖ ਤੋਂ ਸਿੱਧਾ 12 ਲੱਖ ਦਾ ਕੀਤਾ ਗਿਆ। ਬਹੁਤ ਵੱਡੀ ਜਿਹੜੀ ਹੁੰਦੀ ਆ। ਔਰ ਜਿਹੜੇ ਹੁਣ ਉਹਨਾਂ ਦੇ ਸੀਨੀਅਰ ਜਿਹੜੇ ਆ ਲੋਕ, ਸੀਨੀਅਰ ਸਿਟੀਜ਼ਨ ਆ, ਉਹਨਾਂ ਨੂੰ ਵਿਆਜ ਦੀ ਰਾਹਤ ਜਿੱਥੇ 50,000 ਤੱਕ ਸੀ, ਹੁਣ 75,000 ਤੱਕ ਵਿਆਜ ਦੇ ਉੱਤੇ ਜਿਹੜਾ ਟੈਕਸ ਸੀਗਾ ਉਹ ਜਿਹੜਾ ਮਾਫ ਵਿੱਚ ਮਾਫੀ ਹੈਗੀ ਆ। ਸੋ ਜਿਹੜਾ ਪਿਛਲੀ ਵਾਰ ਨਾਲੋਂ ਐਤਕੀ ਬਹੁਤ ਵੱਡਾ ਜੰਪ ਮਾਰਿਆ, ਕੋਈ ਛੋਟਾ ਮੋਟਾ ਜੰਪ ਨਹੀਂ ਸੀ। ਸੋ ਇਸ ਵਾਰ ਇਹ ਦੇਖਿਆ ਗਿਆ ਕਿ ਵੀ ਪਿਛਲੀ ਵਾਰੀ ਜਿਹੜਾ ਇਨਕਮ ਟੈਕਸ ਦਿੱਤਾ ਸੀ, ਹੁਣ ਜਿਹੜੀਆਂ, ਕਿਉਂਕਿ ਅਸੀਂ ਪ੍ਰਾਇਓਰਟੀ ਦੇਖਦੇ ਹਾਂ ਕਿੱਧਰਲੇ ਪਾਸੇ ਜਾਣਾ, ਜਿਹੜੀ ਪਿਛਲੀ ਪ੍ਰਾਇਓਰਟੀ ਜਿਹੜੀ ਇਨਕਮ ਟੈਕਸ ਦੀ ਦਿੱਤੀ ਜਾਂ ਵਪਾਰੀਆਂ, ਛੋਟੇ ਲੋਕਾਂ ਨੂੰ, ਮਿਡਲ ਕਲਾਸ ਨੂੰ ਰੱਖਿਆ ਗਿਆ ਸੀ, ਇਸ ਵਾਰ ਜਿਹੜਾ ਹੋਰ ਥੱਲੇ ਦੇ ਲੋਕਾਂ ਦੇ ਧਿਆਨ ਰੱਖਿਆ ਗਿਆ। ਅੱਜ ਮਾਈਕਰੋ ਮੈਨੇਜਮੈਂਟ ਦੀ ਗੱਲ ਕੀਤੀ ਕਿ ਉਹਦੇ ਵਾਸਤੇ ਤਾਂ ਕਿ ਛੋਟੇ ਜਿਹੜੇ ਲੋਕ ਆ ਉਹਨਾਂ ਦੀ ਤਿਆਰੀ ਕੀਤੀ ਜਾ ਸਕੇ।
ਬੀਜੇਪੀ ਸਾਫ਼ ਤੌਰ ਤੇ ਇਹ ਗੱਲ ਕਹਿੰਦੀ ਸੀ ਵੀ ਰਸੋਈ ਘਰ ਸਸਤਾ ਹੋਊਗਾ, ਰਸੋਈ ਘਰ?
ਹਾਂ, ਰਸੋਈ ਘਰ ਸਸਤਾ, ਰਸੋਈ ਘਰ 'ਚ ਅਨਾਜ ਸਸਤਾ ਹੋਣਾ ਆ, ਰਸੋਈ ਘਰ 'ਚ ਦਾਲਾਂ ਸਸਤੀਆਂ ਹੋਣੀਆਂ, ਉਹਦੇ ਤੇ ਟੈਕਸ ਫ੍ਰੀ ਆ, ਉਹਦੇ ਤੇ GST ਜਿਹੜੀ ਇਸ ਵੇਲੇ ਕਿੰਨੀ ਘਟਾਤੀ ਆ। ਤੁਸੀਂ ਦੇਖਦੇ ਹੋ ਕਿ GST ਜਿਹੜੀ 18% ਸੀ ਉਹ ਅੱਜ 5% ਤੇ ਆ ਗਈ, ਜਿਹੜੀ 28% ਸੀ ਉਹ 18, ਦੋ ਸਲੈਬਾਂ ਪਹਿਲਾਂ ਚਾਰ ਸਲੈਬ ਸੀ, ਉਹ ਚਾਰ, ਹੁਣ ਜਿਹੜੀਆਂ ਪੰਜ, ਹਾਲੇ ਤਾਂ 3-4 ਮਹੀਨੇ ਪਹਿਲਾਂ ਦੀ ਤਾਂ ਗੱਲ ਹੈ ਹਾਲੇ। ਸੋ ਇਹ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਜਿਹੜੀਆਂ ਇਹਦੇ ਵਿੱਚ ਹੀ ਉਹ ਗਰੀਬ ਨੂੰ ਹੀ ਮਿਲੀਆਂ। ਜਿਹੜੀ ਕਾਰ ਮੰਨ ਲਓ ਮਹਿੰਗੀ ਮਿਲਦੀ ਸੀ, ਅੱਜ ਲੱਖ ਲੱਖ ਰੁਪਏ ਸਸਤੀ ਮਿਲਦੀ ਆ। ਔਰ ਕਾਰ ਅੱਜ ਦੀ ਡੇਟ 'ਚ ਮੇਰਾ ਖਿਆਲ ਐਸਾ ਕੋਈ ਵਿਅਕਤੀ ਤੁਹਾਡੇ 'ਚ ਬੈਠਾ ਨਹੀਂ ਹੋਣਾ ਜਿਹਦੀ ਕਾਰ ਜ਼ਰੂਰਤ ਨਹੀਂ ਹੋਣੀ, ਐਸਾ ਕੋਈ ਵਿਅਕਤੀ ਨਹੀਂ ਹੋਣਾ।
ਨਹੀਂ, ਇਸ ਬਜਟ ਦੇ ਵਿੱਚ ਲਗਜ਼ਰੀ, ਇਸ ਬਜਟ ਲਗਜ਼ਰੀ ਕਾਰਾਂ ਮਹਿੰਗੀਆਂ ਕੀਤੀਆਂ।
ਮੇਰੀ ਗੱਲ, ਜਿਹੜੀ GST ਘਟਾਉਣਾ ਆ, GST ਘਟਾਈ ਆ ਉਹਦੇ ਤੇ, ਇਹ ਬਹੁਤ ਵੱਡੀ ਰਾਹਤ ਦਿੱਤੀ ਆ। ਔਰ ਇਹਦੇ 'ਚ ਬਹੁਤ ਸਾਰੀਆਂ ਜਿਹੜੀ ਵਪਾਰੀ, ਜਿਹੜੀ ਗਰੀਬ ਦੀ ਰਸੋਈ ਸਸਤੀ ਹੋਣੀ ਆ, ਜਿਹੜੀਆਂ ਟੈਕਸ ਲੱਗਦੇ ਸੀ ਉਹ ਬਿਲਕੁਲ ਫ੍ਰੀ ਕਰ ਦਿੱਤੇ। ਰਸੋਈ ਦੇ ਟੈਕਸ ਤਾਂ ਸਾਰੇ ਜਿਹੜੀਆਂ ਉਹ ਫ੍ਰੀ ਕਰ ਦਿੱਤੇ ਸੀ, 0%।
ਤੇ ਆਮ ਜਨਤਾ ਇਹਨੂੰ ਰਾਹਤ ਦਾ ਬਜਟ ਕਿਉਂ,
ਉਹ ਜਿਹੜਾ 0% GST tax ਕੀਤਾ ਆ, ਉਹ ਆਮ ਆਦਮੀ ਦੇ ਲਈ ਕੀਤਾ ਆ। ਉਹ
ਤੇ ਆਮ ਜਨਤਾ ਇਹਨੂੰ ਰਾਹਤ ਵਾਲਾ ਬਜਟ ਕਿਉਂ ਨਹੀਂ ਕਹਿੰਦੀ? ਸਾਰੇ ਹਰ ਪਾਸੇ ਜਿੰਨੇ ਵੀ ਕੱਲ੍ਹ ਦੇ ਵਿਊ ਆ ਰਹੇ, ਕਿੰਨੇ ਵੀ ਲੋਕ ਕਹਿੰਦੇ ਸਾਡੇ ਕੋਈ ਸਸਤੇ।
ਨਹੀਂ, ਉਹ ਕਹਿਣ ਨੂੰ ਤਾਂ ਉਹ ਤਾਂ ਰਾਜਨੀਤੀ ਤੌਰ ਤੇ ਰਾਜਨੀਤਿਕ ਲੋਕਾਂ ਦੇ ਨਾਲ ਉਹਨਾਂ ਨੇ ਤਾਂ ਜੋ ਮਰਜ਼ੀ, ਉਹਨਾਂ ਨੂੰ ਤਾਂ ਸੋਨਾ ਦੇ ਦਈਏ, ਉਹਨਾਂ ਨੂੰ ਉਹਦੇ 'ਚ ਵੀ ਦਾਗ, ਉਹਨਾਂ ਨੂੰ ਤਾਂ ਚੰਦ 'ਚ ਵੀ ਦਾਗ ਦਿਸਣਾ ਆ, ਉਹਦੀ ਛੱਡ ਦਈਏ।
ਨਹੀਂ, ਸਾਡਾ ਕਹਿਣ ਦਾ ਭਾਵ ਇਹ ਹੈਗਾ ਵਾ ਕਿ ਜਿਹੜੇ ਪ੍ਰਾਈਵੇਟ ਅਦਾਰੇ ਹੈਗੇ ਆ ਜਾਂ ਵੱਡੇ ਵਪਾਰੀ ਜਿਹੜੇ ਹੈਗੇ ਆ, ਉਹਨਾਂ ਨੂੰ ਜ਼ਿਆਦਾ ਰਾਹਤ ਦਿੱਤੀ ਗਈ ਆ।
ਠੀਕ, ਕਿਹੜੀ ਰਾਹਤ ਦਿੱਤੀ ਹੈ, ਕਿਹੜੀ ਨਹੀਂ ਦਿੱਤੀ?
ਉਹਨਾਂ ਨੂੰ ਜ਼ਿਆਦਾ ਆਮ ਤੌਰ ਤੇ ਦੇਖੋ, ਹੁਣ ਵੀ ਕਮੈਂਟਸ ਲੋਕਾਂ ਦੇ ਆ ਰਹੇ ਹੈਗੇ ਆ ਕਿ ਆਮ ਜਿਹੜਾ ਗਰੀਬ ਤਬਕਾ ਹੈਗਾ ਉਹਨੂੰ ਜਿੰਨੀ ਰਾਹਤ ਮਿਲਣੀ ਚਾਹੀਦੀ ਸੀ।
ਮੈਂ ਜਿਹੜੀ ਗੱਲ ਕਰ ਰਿਹਾ ਕਿ ਇਹ ਜਿਹੜੀਆਂ ਟੈਕਸਾਂ 'ਚ ਘਟਾਇਆ ਗਿਆ, ਇਹ ਰਾਹਤ ਕਿਹਨੂੰ ਦਿੱਤੀ ਗਈ? ਜਿਹੜੇ 0% ਟੈਕਸ ਕਰ ਦਿੱਤੇ ਗਏ, ਉਹ ਰਾਹਤ ਕਿਹਨੂੰ ਆਈ? ਉਹਦਾ ਫਾਇਦਾ ਸਭ ਤੋਂ ਜ਼ਿਆਦਾ ਗਰੀਬ ਲੋਕਾਂ ਨੂੰ ਹੀ ਹੋਇਆ। ਔਰ ਇਹ ਜਿਹੜੇ ਪ੍ਰੋਡਕਸ਼ਨ ਦੇ ਉੱਤੇ ਹੋਰ ਰੁਜ਼ਗਾਰ ਦੇ ਸਾਧਨ ਜਿਹੜੇ ਵਧਾਓ, ਉਹ ਤੇ ਟੈਕਸ ਜਿਹੜੇ ਮੇਕ ਇਨ ਇੰਡੀਆ ਦੇ ਉੱਤੇ ਤੁਸੀਂ ਟੈਕਸਸ ਘਟਾਉਣ ਡਏ ਆ, ਉਹ ਰਾਹਤ ਕਿਹਦੇ ਲਈ ਹੈ? ਇਹ ਸਾਰੀ ਉਹ ਜਿਹੜਾ ਸਮਾਨ ਸਸਤਾ ਬਣਨਾ ਆ, ਉਹ ਕਿੱਥੇ ਤੱਕ ਜਾਣਾ? ਗਰੀਬ ਕੋਲ ਹੀ ਜਾਣਾ ਨਾ।
ਤੇ ਗੈਸ ਸਿਲੰਡਰ ਜਾਂ ਪੈਟਰੋਲ ਨੂੰ ਲੈ ਕੇ ਤਾਂ ਕੋਈ ਕੀਤਾ ਨਹੀਂ, ਕਿਉਂਕਿ ਗੈਸ ਤਾਂ ਘਰ ਦੇ ਵਿੱਚ ਹਰ ਚੱਲਦੀ ਹੈ, ਉਹਦੇ ਲਈ ਫ੍ਰੀ।
ਗੈਸ ਤੁਸੀਂ ਸਾਰੇ ਜਾਣਦੇ ਕਿ ਗੈਸ, ਪੈਟਰੋਲ, ਡੀਜ਼ਲ ਜਿਹੜੇ ਆ, ਉਹ ਅਲੱਗ ਵਿਸ਼ਾ, ਉਹ ਇੰਟਰਨੈਸ਼ਨਲ ਮਾਰਕੀਟ ਦੇ ਉੱਤੇ ਹੁੰਦੇ। ਪਰ ਫਿਰ ਵੀ ਮੈਂ ਕਹਾਂਗਾ ਕਿ ਜਿੱਥੇ ਪੂਰੀ ਦੁਨੀਆ ਦੇ ਵਿੱਚ ਰੇਟ ਵੱਧ ਰਹੇ ਆ ਡੀਜ਼ਲ, ਪੈਟਰੋਲ, ਗੈਸ ਦੇ, ਉੱਥੇ ਇੰਡੀਆ ਨੇ ਆਪਣੀ ਉਸ ਬੜੀ ਕੂਟਨੀਤੀ ਦੇ ਨਾਲ ਜਿਹੜਾ ਉਹਨਾਂ ਨੇ ਕੰਮ ਲਿਆ ਔਰ ਉਹਨਾਂ ਦੀ ਪਾਲਿਸੀ ਨੇ ਵਧੀਆ ਕੰਮ ਲਿਆ, ਜਿਹੜਾ ਕਿ ਉਹਨਾਂ ਨੇ ਰਸ਼ੀਆ ਤੋਂ ਜਾਂ ਦੂਸਰੇ ਜਗ੍ਹਾ ਤੋਂ ਤੇਲ ਖਰੀਦ ਕੇ ਦੇਸ਼ ਦੀਆਂ ਤੇਲ ਦੀਆਂ ਕੀਮਤਾਂ 'ਚ ਉਹ ਬੜ੍ਹੋਤਰੀ ਨਹੀਂ ਹੋਣ ਦਿੱਤੀ ਜੋ ਦੁਨੀਆ ਦੇ ਵਿੱਚ ਹੋਣ ਡਈ ਹੈ। ਸੋ ਇਹ ਜਿੱਥੇ ਤੁਸੀਂ ਤੇਲ ਗੈਸ ਦੀ ਗੱਲ ਕਰਦੇ, ਜਿਹੜਾ ਬਾਕੀ ਦੁਨੀਆ ਦਾ ਮੈਪ ਦੇਖੋ ਤੇ ਉੱਥੋਂ ਇੰਡੀਆ ਨੂੰ ਦੇਖੋਗੇ ਤੇ ਇੰਡੀਆ ਆਪਣੀ ਉਸ ਸਥਿਰਤਾ ਔਰ ਮਜ਼ਬੂਤ ਤੁਹਾਡੇ ਇਰਾਦਿਆਂ ਦੇ ਉੱਤੇ ਉਤਰਦਾ ਜਿਹੜਾ ਬਿਲਕੁਲ ਖਰਾ ਉਤਰਦਾ ਹੈ। ਹਾਂ, ਤੁਸੀਂ ਉਹ ਜਿਨ੍ਹਾਂ ਨੇ ਕਹਿਣਾ ਹੈ ਉਹਨਾਂ ਨੂੰ ਤਾਂ ਕੋਈ ਕੁਛ ਨਾ ਕੁਛ ਵਿੱਚੋਂ ਕੱਢਣਾ ਹੈ। ਜੇ ਅੱਜ ਦੇਸ਼ ਦੇ ਵਿੱਚ ਪੈਟਰੋਲ ਡੀਜ਼ਲ ਸਸਤਾ ਆ ਤਾਂ ਉਹਦਾ ਕਾਰਨ ਜਿਹੜਾ ਦੇਸ਼ ਦੀ ਬਹੁਤ ਅੱਛੀ ਨੀਤੀ ਹੈ, ਫੋਰਨ ਪਾਲਿਸੀ ਬਹੁਤ ਅੱਛੀ ਹੈ।
ਪਰ ਸਾਂਪਲਾ ਜੀ, ਪੈਟਰੋਲ ਜਿਹੜਾ ਹੈਗਾ ਇੰਡੀਆ ਤੋਂ ਹੀ ਭੂਟਾਨ ਨੂੰ ਦਿਆ ਜਾ ਰਿਹਾ, ਉੱਥੇ 70 75 ਰੁਪਏ, ਇੱਥੇ 100 ਰੁਪਏ ਹੈ ਔਰ ਡਾਲਰ ਲਗਾਤਾਰ ਵੱਧ ਰਿਹਾ, ਰੁਪਇਆ ਡਿੱਗ ਰਿਹਾ ਇਸ ਵਾਰ।
ਇੱਦਾਂ ਹੈ ਕਿ ਉੱਥੇ 70 ਇੱਥੇ 100 ਰੁਪਈਆ ਹੈ ਕਿ ਜਿਹੜਾ ਸੂਬਾ ਸਰਕਾਰਾਂ ਨੂੰ ਵੀ ਕਹਿ ਦਿਓ ਕਿ ਜਿਹੜਾ ਉਹ ਆਪਣਾ ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਉਹ ਵੀ ਆਪਣਾ ਜਿਹੜਾ ਟੈਕਸ ਦੇ ਵਿੱਚ ਥੋੜ੍ਹੀ ਰਾਹਤ ਦੇਣ। ਜਿੱਥੋਂ ਕੇਂਦਰ ਵੱਲੋਂ ਤਾਂ ਰਾਹਤ ਦੇ ਰਹੇ ਆ, ਉਹ ਆਪਣੇ ਟੈਕਸਸ ਦੇ ਉੱਤੇ ਵੀ ਤਾਂ ਥੋੜ੍ਹੀ ਰਾਹਤ ਦੇਣ।
ਸਰ, ਇਹਨੂੰ ਜੀਐਸਟੀ ਦਾਇਰੇ ਕਿਉਂ ਨਹੀਂ ਲਾਉਂਦੇ?
ਹਾਂਜੀ।
ਸਰਕਾਰ ਜੀਐਸਟੀ ਕਿਉਂ ਨਹੀਂ ਲਾਉਂਦੀ? ਇਹਨੂੰ ਜੀਐਸਟੀ ਦਾਇਰੇ ਲਾਣਾ ਚਾਹੀਏ।
ਇਹ ਤਾਂ ਜੀਐਸਟੀ ਦੇ ਦਾਇਰੇ ਦੇ ਵਿੱਚ ਸਾਰੀਆਂ ਸਟੇਟਾਂ ਜਿਹੜੀਆਂ, ਇਹ ਤਾਂ ਜੀਐਸਟੀ ਕਮਿਸ਼ਨ ਕਰਦਾ, ਪਰ ਜਦੋਂ ਕਿਉਂਕਿ ਸਾਰਿਆਂ ਦੇ ਨਾਲ ਲੈ ਕੇ ਰੱਖਣਾ ਹੁੰਦਾ, ਸਾਰੀਆਂ ਸਟੇਟਾਂ ਜੀਐਸਟੀ ਦੇ ਵਿੱਚ ਦਾਇਰੇ 'ਚ ਦੋ ਚੀਜ਼ਾਂ ਨੂੰ, ਇੱਕ ਲੀਕਰ ਨੂੰ ਤੇ ਇੱਕ ਇਹਨੂੰ ਜਿਹੜਾ ਆ ਉਹ ਨਹੀਂ ਲਿਆਉਣਾ ਚਾਹੁੰਦੀਆਂ, ਕਿਉਂਕਿ ਉਹਨਾਂ ਦੀ ਮੇਜਰ ਉਹਨਾਂ ਨੂੰ ਲੱਗਦਾ ਕਿ ਜੇ ਅਸੀਂ ਇਹ ਜੀਐਸਟੀ 'ਚ ਲੈ ਦਿੱਤਾ ਤਾਂ ਸਾਡੀ ਇਨਕਮ ਸ਼ਾਇਦ ਘਟ ਜਾਏਗੀ।
ਸਰ, ਦੇਸ਼ ਦੇ ਵਿੱਚ ਮੈਕਸਿਮਮ ਸਰਕਾਰ ਤੁਹਾਡੀ ਹੈ ਸਟੇਟ ਦੀ, ਬੀਜੇਪੀ ਦੀ ਹੈ
ਸੋ ਇਸ ਕਰਕੇ ਮੈਕਸਿਮਮ ਦੀ ਨਹੀਂ ਗੱਲ, ਪੂਰੇ ਦੇਸ਼ ਦੇ ਸਾਰੀਆਂ ਸਰਕਾਰਾਂ।
ਸਰ, ਤੁਹਾਡੀ ਹੈ ਜ਼ਿਆਦਾ ਨਾ, ਤੁਸੀਂ ਉਹਨੂੰ ਕਿਉਂ ਨਹੀਂ ਕਰਦੇ ਫਿਰ?
ਦੇਖੋ, ਇਹ
ਤੁਹਾਡੀ ਸਰਕਾਰ ਨਹੀਂ ਚਾਹੁੰਦੀ ਫਿਰ?
ਗੱਲ ਅੱਜ ਆਪਾਂ ਬਜਟ ਤੇ ਕਰ ਰਹੇ, ਪਰ ਤੁਸੀਂ ਵਿੱਚ ਵਿਸ਼ਾ ਛੋੜ ਦਿੱਤਾ।
ਸਰ, ਇਹ ਬਜਟ ਦਾ ਵਿਸ਼ਾ ਹੈ ਸਰ,
ਮੈਂ ਗੱਲ ਤਾਂ ਸੁਣ ਲਓ ਕਿ ਇਹ ਜਿਹੜੀਆਂ ਸਾਰੀਆਂ ਸਟੇਟਾਂ ਦਾ ਨਾਲ ਹੀ ਲੈ ਕੇ, ਤੁਸੀਂ ਇਹ ਨਾ ਕਹੋ ਕਿ ਵੀ ਮੇਜਰ ਜਿਹੜੀ ਐਸੀ ਕਿਹੜੀ ਸਟੇਟ ਹੈ ਜਿਹੜੀ ਚਾਹੁੰਦੀ ਹੈ ਕਿ ਇਹ ਜੀਐਸਟੀ 'ਚ, ਕੋਈ ਇੱਕ ਸਟੇਟ ਦੱਸੋ। ਸੋ ਇਸ ਕਰਕੇ ਨਹੀਂ ਚਾਹੁੰਦੀਆਂ, ਉਹਦੀ ਇੱਕ ਪਾਲਿਸੀ ਮੈਟਰ ਹੈ, ਉਹਦੇ ਤੇ ਆਪਾਂ ਜ਼ਿਆਦਾ ਇਸ ਵੇਲੇ ਬਹਿਸ ਨਹੀਂ ਕਰ ਸਕਦੇ, ਕਿਉਂਕਿ ਇਹ ਇਕੱਲਾ ਸਾਡਾ ਹੀ ਨਹੀਂ, ਸਾਰੀਆਂ ਸਰਕਾਰਾਂ ਦਾ ਆ, ਔਰ ਸਾਰੀਆਂ ਚਾਹੇ ਉਹ ਵੱਖ ਵੱਖ ਅਲੱਗ-ਅਲੱਗ ਪਾਰਟੀਆਂ ਦੀਆਂ, ਉਹ ਸਾਰੀਆਂ ਸਟੇਟ 'ਚ ਨਹੀਂ ਚਾਹੁੰਦੀਆਂ।
ਵਹੀ ਮੈਂ ਕਹਿ ਰਿਹਾ ਕਿ
ਔਰ ਜਦੋਂ ਕਮਿਸ਼ਨ ਦੇ ਵਿੱਚ ਜੀਐਸਟੀ ਦੀ ਮੀਟਿੰਗ ਹੁੰਦੀ, ਉਹੀ ਚੀਜ਼ਾਂ ਅਸੀਂ ਦਾਇਰੇ 'ਚ ਲਿਆ ਜਾਂਦੇ, ਜਿਹੜੇ ਵਿੱਤ ਮੰਤਰੀ ਹਰ ਸਟੇਟ ਦਾ ਉਹਦਾ ਮੈਂਬਰ ਆ।
ਸਰ, ਸਰਕਾਰਾਂ ਚਾਹੁੰਦੀ ਕਿਉਂ ਨਹੀਂ?
ਉਹ ਜਦੋਂ ਉਹਨਾਂ ਨੂੰ ਲੱਗਦਾ ਕਿ ਸਾਡੀ ਮੇਜਰ ਇਨਕਮ ਦਾ ਸੋਰਸਿਸ ਇਹ, ਸਿੱਧੀ ਇਨਕਮ ਦਾ ਸੋਰਸਿਸ ਇਹ ਆ, ਉਹਦੇ ਤੋਂ ਵਧਾ ਵੀ ਸਕਦੇ, ਘਟਾ ਵੀ ਸਕਦੇ ਆ, ਔਰ ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਆਉਣੀਆਂ।
ਤੁਸੀਂ ਚਲੋ ਸਰਕਾਰ ਦੇ ਵਿੱਚ ਰਹੇ ਹੋਏ ਨੇ।
ਔਰ ਇਹਦਾ ਜੀਐਸਟੀ ਦੇ ਵਿੱਚ ਲਿਆਵਾਂ ਤਾਂ ਗੱਲ ਅਲੱਗ ਹੈ, ਪਰ ਸਟੇਟਾਂ ਨੂੰ ਆਪਣਾ ਟੈਕਸ ਜਿਹੜਾ ਆ, ਹੁਣ ਜਿੱਦਾਂ ਇੱਥੇ ਹੀ ਆ ਕਿ ਅਸੀਂ ਤਾਂ ਲੈਂਦੇ ਹਾਂ 18-19% ਟੈਕਸ, ਇੱਥੇ ਲੈਂਦੇ 30-30, 35-35% ਰੁਪਈਏ ਪਰਸੈਂਟ। ਸੋ ਇਹ ਬੜਾ ਫਰਕ ਹੈ, ਉਹਨਾਂ ਦੀ ਮੇਜਰ ਇਨਕਮ ਸਾਰੀਆਂ ਜ਼ਿਆਦਾ। ਪੰਜਾਬ ਦੇ ਵਿੱਚ ਕਿਉਂ ਨਹੀਂ ਸਸਤਾ, ਇਹਦਾ ਕਾਰਨ ਇਹ ਹੈ।
एक सर, प्रधानमंत्री जी बिल्कुल चुनावी साल है, गुरु रविदास महाराज जी के बिल्कुल उस पे आए, क्या सर ये कोई पॉलिटिकल सिनेरियो लगता है इसमें कुछ?
ਦੇਖੋ, ਗੱਲ ਇੱਦਾਂ ਆ ਕਿ ਜੇ ਤਾਂ ਅਸੀਂ ਕੁਛ ਕਰ ਦਈਏ ਤਾਂ ਸਾਰੇ ਕਹਿੰਦੇ ਇਹਦਾ ਪੋਲੀਟੀਕਲ ਸਿਨੈਰੀਓ ਕੀ ਇਹ। ਜੇ ਅਸੀਂ ਅੱਜ ਕਰ ਲਿਆ ਕਿ ਸ਼੍ਰੀ ਸੰਤਾਂ ਨੂੰ ਜਿਹੜਾ ਪਦਮ ਸ਼੍ਰੀ ਅਵਾਰਡ ਕਿਸੇ ਹੋਰ ਸਰਕਾਰ ਨੂੰ ਦੇਣ ਦਾ ਧਿਆਨ ਨਹੀਂ ਸੀ, ਹੋਰ ਵੀ ਸਰਕਾਰਾਂ ਆਈਆਂ ਸੀ, ਉਹ ਵੀ ਗੁਰੂ ਰਵਿਦਾਸ ਮਹਾਰਾਜ ਦੇ ਏਅਰਪੋਰਟ ਬਣਾ ਸਕਦੀਆਂ ਸੀ। ਹੋਰ ਵੀ ਸਰਕਾਰਾਂ ਆਈਆਂ ਸੀ ਜਿਹੜੀਆਂ ਬਾਕੀ ਗੁਰੂ ਰਵਿਦਾਸ ਜਾਂ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਅਸੀਂ ਪੰਚ ਤੀਰਥ ਸਮਾਰਕ ਬਣਾਏ ਆ, ਤੇ ਉਹ ਕਰ ਸਕਦੀਆਂ ਸੀ। ਹੁਣ ਜੇ ਉਹਨਾਂ ਨਹੀਂ ਕੀਤਾ ਤਾਂ ਉਹ ਉਹਨਾਂ ਨੂੰ ਅਸੀਂ ਕਿਸੇ ਨੇ ਬੁਰਾ ਨਹੀਂ ਕਿਹਾ, ਪਰ ਜੇ ਅਸੀਂ ਕਹਿ ਦਿੱਤਾ, ਬਣਾ ਕਰ ਦਿੱਤਾ, ਇਹਨੂੰ ਚੰਗਾ ਕਹੋ, ਇਹਨੂੰ ਪੋਲੀਟੀਕਲ ਦੇ ਨਾਲ ਜੋੜ ਕੇ ਨਾ ਦੇਖੋ। ਜੇ ਕੋਈ ਉਹ ਉਹਨਾਂ ਦੀਆਂ, ਅਸੀਂ ਕਹਿ ਰਹੇ ਕਿ ਲੋਕਾਂ ਦੀਆਂ ਆਸ਼ਾਵਾਂ, ਅਪੇਖਸ਼ਾਵਾਂ ਜਿਹੜੀਆਂ ਉਹਨਾਂ ਦੇ ਉੱਤੇ ਖਰਾ ਉਤਰਨ ਦੀਆਂ ਆਸ਼ਾਵਾਂ ਦੇ ਉੱਤੇ ਖਰਾ ਉਤਰਨ ਦੇ ਲਈ ਸਰਕਾਰ ਕੰਮ ਕਰਦੀ ਹੈ ਤੇ ਵਧਾਈ ਦੀ ਪਾਤਰ ਹੈ।
ਸਰ, ਚੰਨੀ ਜੀ ਦਾ ਕਹਿਣਾ ਹੈ ਕਿ ਪਹਿਲੇ ਹੀ ਘੋਸ਼ਿਤ ਹੋ ਚੁੱਕਾ ਸੀਗਾ ਰਵਿਦਾਸ ਮਹਾਰਾਜ ਦਾ ਨਾਮ ਰੱਖਣਾ ਏਅਰਪੋਰਟ।
ਕਿ ਕਿਹਨੇ ਕੋਸ਼ਿਸ਼ ਕੀਤਾ ਸੀ ਕਰਨਾ?
ਸਰ, ਜਦੋਂ ਮੋਦੀ ਸਾਹਿਬ ਆਏ ਸੀ 2024 ਦੇ ਇਲੈਕਸ਼ਨ ਦੇ ਵਿੱਚ, ਉਹਨਾਂ ਨੇ ਕਿਹਾ
ਉਹਨਾਂ ਨੇ ਕਿਹਾ ਸੀ ਕਿ ਅਸੀਂ ਕਰਾਂਗੇ, ਹਾਂ, ਰੱਖਾਂਗੇ, ਰੱਖਾ ਨਹੀਂ ਹੈ, ਰੱਖ ਦਿੱਤਾ, ਐਸਾ ਨਹੀਂ ਕਿਹਾ।
ਵਚਨ ਨਿਭਾਇਆ। ਸਰ, ਕੁਝ ਦੇ ਵੀ ਗਏ ਪੰਜਾਬ ਨੂੰ ਕੀ ਮੋਦੀ ਸਾਹਿਬ?
ਇਹ ਬਜਟ ਜਿਹੜਾ ਉਹਦੇ ਚ ਪੰਜਾਬ ਦਾ ਬਹੁਤ ਵੱਡਾ ਹਿੱਸਾ ਹੈ।
ਬਜਟ ਤਾਂ ਸਾਰਾ ਸਾਰਾ ਜਿਹੜਾ ਹੈਗਾ ਵਾ ਹਿੰਦੁਸਤਾਨ ਦਾ ਹੀ ਹੈਗਾ, ਖਾਸ ਕੋਈ ਪੰਜਾਬ।
ਉਹ ਸਿਰਫ ਉਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਉੱਥੇ ਜਨਮ ਦਿਵਸ ਦੇ ਉੱਤੇ ਡੇਰੇ ਉਹਨਾਂ ਨੇ ਆਉਣਾ ਸੀ, ਕਿਉਂਕਿ ਜਦੋਂ ਅਸੀਂ ਪਿੱਛੇ ਜਿਹੇ ਗਏ ਸੀ, ਅਸੀਂ ਸਾਰੇ ਨਿਮੰਤਰਣ ਦੇ ਕੇ ਆਏ ਸੀ ਉਹਨਾਂ ਨੂੰ। ਮੈਂ ਵੀ ਉਹਦੇ ਵਿੱਚ ਸੀ, ਅਸੀਂ ਨਿਮੰਤਰਣ ਦੇ ਕੇ ਆਏ ਸੀ ਕਿ ਤੁਸੀਂ ਡੇਰੇ ਵੱਲਾਂ ਵੀ ਆਓ। ਤੁਹਾਡੇ ਬਹੁਤ ਸਾਰਿਆਂ ਨੇ ਸਵਾਲ ਵੀ ਕੀਤੇ ਸੀ ਕਿ ਉਹ ਜਲੰਧਰ ਆ ਰਹੇ ਕਿ ਜਲੰਧਰ ਆ ਰਹੇ ਕਿ ਨਹੀਂ ਆ ਰਹੇ, ਜਲੰਧਰ ਆ ਰਹੇ ਕਿ ਨਹੀਂ ਆ ਰਹੇ। ਉਹਨਾਂ ਨੇ ਅਸੀਂ ਜਲੰਧਰ ਦਾ ਵੀ ਕੀਤਾ ਸੀ ਔਰ ਨਾਲ ਅਗਲਾ ਵੀ ਮੈਂ ਦੱਸਦਾ, ਅਗਲਾ ਸਾਲ ਜਿਹੜਾ ਹੁਣ ਜਿਹੜਾ ਆ ਉਹ 650ਵਾਂ ਵਰ੍ਹਾ ਸ਼ੁਰੂ ਹੋ ਗਿਆ। ਅਸੀਂ ਉਹਦੀ ਵੀ ਰਿਕੁਐਸਟ ਕਰਕੇ ਆਏ ਸੀ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਸੀ ਕਿ 650ਵਾਂ ਵਰ੍ਹਾ ਜਿਹੜਾ ਅਸੀਂ ਜਿਹੜਾ ਸਰਕਾਰ ਵੱਲੋਂ ਵੀ ਮਨਾਇਆ, ਪੂਰੇ ਦੇਸ਼ 'ਚ ਮਨਾਇਆ ਜਾਏਗਾ, ਇਹਦਾ ਵੀ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ। ਔਰ ਆਉਣ ਵਾਲੇ ਸਾਲ ਦੇ ਵਿੱਚ ਉਹਨਾਂ ਨੇ ਸਾਨੂੰ ਕਿਹਾ ਕਿ ਪ੍ਰੋਜੈਕਟ ਬਣਾ ਕੇ ਸਾਨੂੰ ਦੱਸੋ ਕਿ ਆਪਾਂ ਕੀ ਕੀ ਕਰਨਾ ਚਾਹੁੰਦੇ ਹਾਂ, ਅਸੀਂ ਉਹਦੇ ਅਨੁਸਾਰ ਕਰਾਂਗੇ।
ਸੀਐਮ ਸਾਹਿਬ ਨੇ ਕਿਹਾ ਕਿ ਮਤਰੇਈ ਮਾਂ ਵਾਲਾ ਹਾਲ ਕੀਤਾ ਇਹਨਾਂ ਨੇ ਬਜਟ ਵਿੱਚ ਪੰਜਾਬ ਦਾ।
ਜਿਹੜਾ ਸੀਐਮ ਸਾਹਿਬ ਬਾਕੀਆਂ ਨੂੰ ਤਾਂ ਕਹਿ ਰਹੇ, ਉਹਨਾਂ ਨੇ ਜਿਹੜਾ ਬਾਕੀ ਪੂਰੇ ਪੰਜਾਬ ਨਾਲ ਜਿਹੜਾ ਧੱਕਾ ਕੀਤਾ ਆ ਉਹਦੀ ਕੌਣ ਹਿਸਾਬ ਦੇਵੇਗਾ? ਆ ਰੋਜ਼ ਅਸੀਂ ਬੋਰਡ ਲਾਤੇ 10 ਲੱਖ ਰੁਪਏ ਤੱਕ ਦਾ ਫ੍ਰੀ ਬੀਮਾ, ਜਿਹੜਾ ਹਕੀਕਤ 'ਚ ਪੁੱਛ ਕੇ ਦੇਖੋ ਤਾਂ ਉਹ ਹਕੀਕਤ 'ਚ ਉਹ 10 ਲੱਖ ਦਾ ਹੈ। ਉਹ 40 40 50 50 ਹਜ਼ਾਰ ਰੁਪਏ ਦੀਆਂ ਬਿਮਾਰੀਆਂ ਦਾ ਇਲਾਜ ਰੱਖਿਆ ਹੈ। ਹਾਰਟ ਦੇ ਲਈ ਉਹਨਾਂ ਨੇ 30,000 ਰੱਖਿਆ ਹੈ। ਕੁਝ ਐਸੀਆਂ ਬਿਮਾਰੀਆਂ ਜਿਹਨੂੰ ਭਾਵੇਂ ਉਹ ਐਕਸੀਡੈਂਟ ਹੋ ਜਾਏ 40,000 ਤੋਂ ਵੱਧ ਨਹੀਂ ਮਿਲਣਾ। ਉਹ 10 ਲੱਖ ਦਾ ਕੋਈ ਨਹੀਂ ਹੈਗਾ, ਉਹ ਸਿਰਫ ਫਰਾਡ ਹੈ। ਉਹ ਜਿਹੜਾ ਇੱਥੇ ਤੁਹਾਡੇ ਇੱਥੇ ਹੁਸ਼ਿਆਰਪੁਰ ਦੇ ਵਿੱਚ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖ ਕੇ ਗਏ ਸੀ, ਤੁਸੀਂ ਸਾਰਿਆਂ ਨੇ ਦੇਖਿਆ, ਹਰ 10 ਫੁੱਟ ਦੇ ਉੱਤੇ ਬੋਰਡ ਲੱਗਾ ਹੋਇਆ ਸੀ। 2 ਸਾਲ ਤੋਂ ਉੱਤੇ ਹੋ ਗਿਆ, 2.5 ਸਾਲ ਹੋ ਗਏ, ਉਹ ਕਿੱਥੇ ਹੈ ਨੀਂਹ ਪੱਥਰ? ਉਹ ਕਿਹੜੀ ਜਗ੍ਹਾ ਨੀਂਹ, ਉਹ ਇੱਟ ਕਿੱਥੇ ਲੱਗੀ ਹੈ? ਉਹ ਜਿਹੜਾ ਮਹਿਲਾਵਾਂ ਦੇ ਨਾਲ 1000 ਦੀ ਜਗ੍ਹਾ ਉਹਨੇ ਕਿਹਾ ਮੈਂ 1100 ਦਿਆਂਗੀ। ਹਾਂਜੀ, ਜਿਹਦਾ ਬਾਹਰੋਂ 548 ਵੀ ਤੁਸੀਂ ਬਹੁਤ ਸਾਰਿਆਂ ਨੇ ਸੁਣਿਆ, ਉਹ ਜਿਹੜਾ ਬਾਕੀ ਪੈਸਾ ਹੈ ਉਹ ਕਿੱਥੇ ਹੈ? ਸੋ ਇਹ ਜਿਹੜੀਆਂ ਮਤਰੇਈ ਮਾਂ ਦੇ ਨਾਲ ਤਾਂ ਉਹਨਾਂ ਤੇ ਇਲਜ਼ਾਮ ਲਾਉਣਾ ਹੈ, ਫਿਰ ਆਪ ਕਰਨ ਦੀ ਆਪਣਾ ਕੀਤਾ ਕੀ ਹੈ? ਆਪਣਾ ਤਾਂ ਕੁਝ ਹੈ ਹੀ ਨਹੀਂ ਜਿਹੜਾ ਉਹਨਾਂ ਨੇ ਕਰਨਾ। ਅੱਜ ਜਿੰਨੀਆਂ ਯੋਜਨਾਵਾਂ ਪੰਜਾਬ ਚੱਲਦੀਆਂ ਉਹੀ ਚੱਲ ਰਹੀਆਂ ਜਿਨ੍ਹਾਂ ਦੇ ਲਈ ਪੈਸਾ ਕੇਂਦਰ ਸਰਕਾਰ ਵੱਲੋਂ ਆ ਰਿਹਾ, ਚਾਹੇ ਉਹ ਹੈਲਥ ਮਿਸ਼ਨ ਦੀ ਗੱਲ ਕਰ ਲਈਏ, ਨੈਸ਼ਨਲ ਹੈਲਥ ਮਿਸ਼ਨ ਦੀ ਗੱਲ ਕਰ ਲਈਏ, ਚਾਹੇ ਸਰਵ ਸਿੱਖਿਆ ਅਭਿਆਨ ਦੀ ਸਿੱਖਿਆ ਦੀ ਗੱਲ ਕਰ ਲਈਏ, ਕਿਸੇ ਵੀ ਇੱਕ ਸੈਕਟਰ ਦੇ ਵਿੱਚ ਚੱਲ ਜਾਓ ਤਾਂ ਜਿਹੜਾ ਪੈਸਾ ਹੁਣ ਆਹ ਜਿਹੜਾ ਤੁਸੀਂ 3 ਦਿਨ ਪਹਿਲਾਂ ਜਲੰਧਰ, 4 ਦਿਨ ਪਹਿਲਾਂ ਉਹ ਵੰਡ ਕੇ ਗਏ ਸਕਾਲਰਸ਼ਿਪ, ਸਾਰੀ ਸਕਾਲਰਸ਼ਿਪ ਦਾ ਪੈਸਾ ਤਾਂ ਆਉਂਦਾ ਕੇਂਦਰ ਚੋਂ, ਤੇ ਉਹਦੇ ਬੋਰਡ ਤੁਸੀਂ ਲੱਗਿਆ ਮੇਰਾ ਹਾਲ ਕੋਈ ਬੋਰਡ ਨਹੀਂ ਛੱਡਿਆ ਹੋਣਾ। ਉਹ ਜਿੰਨੇ ਦਾ ਕੰਮ ਨਹੀਂ ਹੁੰਦਾ ਉਹ ਤੋਂ ਕਈ ਗੁਣਾ ਜ਼ਿਆਦਾ ਉਹ ਜਿਹੜਾ ਐਡ ਦੇ ਉੱਤੇ ਲੱਗਦਾ। ਦਿੱਲੀ ਦੀ ਵਿਧਾਨ ਸਭਾ 'ਚ ਤਾਂ ਉਹ ਦੱਸਿਆ ਵੀ ਸੀ ਕਿ ਜਿਹੜਾ ਅਸਲੀ ਪ੍ਰੋਜੈਕਟ ਸੀ ਉਹ 4 ਕਰੋੜ ਦਾ, ਉਹਦੇ ਉੱਤੇ ਖਰਚਾ 10 ਕਰੋੜ ਦਾ ਜਿਹੜਾ ਐਡ ਦੇ ਉੱਤੇ ਖਰਚਾ। ਸੋ ਇੱਥੇ ਵੀ ਐਡ ਦਾ ਹੀ ਹੈਗਾ, ਉੱਥੇ ਹਕੀਕਤ 'ਚ ਕੁਝ ਨਹੀਂ।
ਸਰ,
ਔਰ ਕਿਸੇ ਨੂੰ ਕਹਿਣਾ ਬੜਾ ਸੌਖਾ, ਆਪ ਕਰਨਾ ਬਹੁਤ ਔਖਾ।
ਕਿਸੇ ਨੇ ਨੈਸ਼ਨਲ ਹਾਈਵੇ ਜਿਹੜਾ ਜਲੰਧਰ ਰੋਡ ਹੈਗਾ ਉਹਦੀ ਕੋਈ ਗੱਲ ਕੀਤੀ ਮੋਦੀ ਸਾਹਿਬ ਨੇ, ਕਿਉਂਕਿ ਸੈਂਟਰ ਦਾ ਪ੍ਰੋਜੈਕਟ ਹੈਗਾ?
ਗੱਲ ਇਹ ਤੁਸੀਂ ਫਿਰ ਮੈਂ ਕਹਾਂਗਾ ਕਿ ਇਹ ਮੈਂ ਮੇਰੇ ਖਿਆਲ ਤੁਹਾਨੂੰ ਬਹੁਤ ਵਾਰੀ ਦੱਸ ਚੁੱਕਾ।
ਇਹ ਸੈਂਟਰ ਦਾ ਪ੍ਰੋਜੈਕਟ ਹੈ, ਪਰ ਇਹਨੂੰ ਇੰਪਲੀਮੈਂਟ ਕਰਨ ਦੇ ਲਈ ਪੰਜਾਬ ਦਾ PWD ਦਾ ਨੈਸ਼ਨਲ ਹਾਈਵੇ ਜਿਹੜਾ ਉਹ ਕਰ ਰਿਹਾ। ਭਾਵ ਇਹਨੂੰ ਜਿਹੜਾ ਬਣਾਉਣ ਦਾ ਕੰਮ ਸੀ, ਉਹ ਪੰਜਾਬ ਦਾ ਜਿਹੜਾ PWD national highway wing ਆ, ਉਹਨੇ ਕਰਨਾ ਸੀ। ਕੇਂਦਰ ਨੇ ਸਾਰੇ ਪੈਸੇ ਇਹਨਾਂ ਨੂੰ ਦੇ ਦਿੱਤੇ, ਪੈਸੇ ਉੱਥੋਂ ਲੈ ਲਏ, ਇੱਥੇ ਧਰਾਤਲ ਤੇ ਉਹਨਾਂ ਨੇ ਕੀਤਾ ਕੁਛ ਨਹੀਂ। ਹੁਣ ਪਰ ਕੇਂਦਰ ਸਰਕਾਰ ਇਹ ਕਹਿੰਦੀ, ਮੇਰੀ ਨਿਤਿਨ ਗਡਕਰੀ ਜੀ ਨਾਲ ਇਸ ਵਿਸ਼ੇ ਦੇ ਉੱਤੇ ਚਾਰ ਵਾਰੀ ਮੀਟਿੰਗ ਹੋ ਚੁੱਕੀ ਹੈ ਔਰ ਚਾਰੇ ਵਾਰੀ ਮੇਰੇ ਨਾਲ ਚਾਰ ਪੰਜ ਵਾਰੀ ਮੈਂ ਤੁਹਾਨੂੰ ਐਕਸਪਲੇਨ ਵੀ ਕਰ ਚੁੱਕਾ ਕਿ ਉਹਨਾਂ ਨੇ ਇਹ ਕਿਹਾ ਸੀ ਕਿ ਜਾਂ ਤਾਂ ਇਹਨੂੰ ਪ੍ਰੋਜੈਕਟ ਨੂੰ ਪੂਰਾ ਕਰੋ, ਅਗਰ ਤੁਹਾਡਾ ਠੇਕੇਦਾਰ ਦੌੜ ਗਿਆ ਤਾਂ ਠੇਕੇਦਾਰ ਨੂੰ ਬਲੈਕ ਲਿਸਟ ਕਰੋ। ਅਸੀਂ ਨਵੇਂ ਸਿਰੋਂ ਟੈਂਡਰ ਕਰਨ ਨੂੰ ਤਿਆਰ ਬੈਠੇ ਹਾਂ, ਅਸੀਂ ਪ੍ਰੋਜੈਕਟ ਆਪ ਲੈਣ ਨੂੰ ਤਿਆਰ ਬੈਠੇ ਹਾਂ। ਪਰ ਜਿੰਨਾ ਚਿਰ ਉਹ ਇਸ ਠੇਕੇਦਾਰ ਨੂੰ ਬਲੈਕ ਲਿਸਟ ਨਹੀਂ ਕਰਨਗੇ, ਦੋ ਹੀ ਚੀਜ਼ਾਂ, ਜਾਂ ਤਾਂ ਪੰਜਾਬ ਸਰਕਾਰ ਜਿਹੜਾ ਪੈਸਾ ਲਿਆ ਖਰਚ ਕੇ ਉਹਨਾਂ ਕੋਲ ਜਿਹੜਾ ਅਗਲਾ ਪ੍ਰੋਜੈਕਟ ਨੂੰ ਸ਼ੁਰੂ ਕਰੇ, ਪੂਰਾ ਕਰੇ, ਨਹੀਂ ਤਾਂ ਉਹਨੂੰ ਠੇਕੇਦਾਰ ਬਲੈਕ ਲਿਸਟ ਕਰੇ ਤੇ ਬਲੈਕ ਲਿਸਟ ਕਰਨ ਤੋਂ ਬਾਅਦ ਉਹ ਪੁਰਾਣਾ ਟੈਂਡਰ ਖਤਮ ਹੋਏਗਾ। ਜਿੰਨਾ ਚਿਰ ਪੁਰਾਣਾ ਟੈਂਡਰ ਨਹੀਂ ਖਤਮ ਹੋ ਸਕਦਾ, ਓਨਾ ਚਿਰ ਨਵਾਂ ਟੈਂਡਰ ਨਹੀਂ ਕੀਤਾ ਜਾ ਸਕਦਾ। ਇਹ ਪੰਜਾਬ ਸਰਕਾਰ ਦਾ, ਕਿਉਂਕਿ ਬਣਾਉਣ ਦਾ ਕੰਮ ਪੰਜਾਬ ਸਰਕਾਰ ਦਾ ਹੈ, ਇਸ ਕਰਕੇ ਉਸ ਨੂੰ ਬਲੈਕ ਲਿਸਟਡ ਕਰਨਾ ਵੀ ਪੰਜਾਬ ਸਰਕਾਰ ਦਾ ਕੰਮ ਹੈ ਔਰ ਇਹ ਜਿੰਨਾ ਚਿਰ ਉਹ ਨਹੀਂ ਕਰਦੀ, ਅੱਗੇ ਨਹੀਂ ਚੱਲ ਸਕਦਾ। ਅਗਰ ਉਹ ਕਰਨਗੇ ਤਾਂ ਉਹ ਕੋਰਟ ਕੇਸ ਦੇ ਵਿੱਚ ਜਾਏਗਾ। ਜਿਸ ਤਰ੍ਹਾਂ ਉਹਦੀ ਫਾਰ ਐਗਜ਼ਾਮਪਲ ਮੈਂ ਦੱਸਦਾ ਕਿ ਫਗਵਾੜਾ ਦੇ ਵਿੱਚ ਜਿਹੜਾ ਅਸੀਂ ਉਹ ਪੁਲ ਬਣਾਇਆ ਸੀ, ਤੁਹਾਨੂੰ ਯਾਦ ਆ ਕਿ ਉਹ ਸੋਮਾ ਕੰਪਨੀ ਕਰ ਰਹੀ ਸੀ, ਪਰ ਉਸ ਨੂੰ ਉਸ ਤੋਂ ਪਹਿਲਾਂ ਉਸ ਲਾਈਨ ਤੋਂ ਹਟਾਇਆ ਗਿਆ, ਜਿਹਦੇ ਕਰਕੇ ਉਹ ਵਿੱਚੋਂ ਬਹੁਤ ਸਮਾਂ ਲੱਗਾ ਔਰ ਉਹਨੂੰ ਹਟ ਕੇ ਨਵੇਂ ਸਿਰੋਂ ਟੈਂਡਰ ਕੀਤਾ ਗਿਆ। ਨਵੇਂ ਸਿਰੋਂ ਟੈਂਡਰ ਕਰਕੇ ਤੇ ਦੂਸਰੀ ਕੰਪਨੀ ਨੂੰ ਦਿੱਤਾ ਗਿਆ, ਤਾਂ ਉਹ ਨੇਪਰੇ ਚੜ੍ਹਿਆ।
ਸਰ, ਚੁਣਾਵ ਨੂੰ ਸਰ ਕੁਝ ਮਹੀਨੇ ਰਹਿ ਗਏ। ਮੋਦੀ ਸਾਹਿਬ ਨਾਲ ਨੂੰ ਤੁਸੀਂ ਬੜੀ ਭੂਮਿਕਾ ਨਿਭਾਈ ਜਿੱਥੇ, ਕੋਈ ਇਸ਼ਾਰਾ ਕਰ ਗਏ ਕਿ ਅਕਾਲੀਆਂ ਦੇ ਨਾਲ ਸਮਝੌਤਾ ਹੋਣਾ ਜਾਂ ਕੁਝ?
ਐਸਾ ਕੁਝ ਨਹੀਂ ਕੀਤਾ।
ਇਨ ਫਿਊਚਰ?
ਜਦੋਂ ਹੋਏਗਾ ਮੈਂ ਦੱਸਾਂਗਾ।
ਚਲੋ।
ਸਾਂਪਲਾ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਥੇ ਜਲੰਧਰ ਆਏ ਸਨ ਬੁਲਾਵੇ ਸੰਤਾਂ ਨਾਲ। ਉੱਥੇ ਇੱਕ ਲੇਡੀਜ਼ ਵੱਲੋਂ ਬਹੁਤ ਮੰਦਭਾਗੀ ਜਾਣੀ ਕਿ ਜਿਹੜੀ ਆ ਸ਼ਬਦਾਵਲੀ ਵਰਤੀ
ਦੇਖੋ, ਉਹਦੇ ਤੇ ਮੈਨੂੰ ਉਹ ਜਿਹੜੀ ਬਹੁਤ, ਮੈਂ ਇਹ ਕਹਿ ਸਕਦਾ ਕਿ ਉਸ ਤਰ੍ਹਾਂ ਦੀ ਜਿਹੜੀ ਬਹੁਤ ਘਟੀਆ ਸ਼ਬਦਾਵਲੀ ਸੀ, ਉਹ ਸੰਤਾਂ ਲਈ ਵੀ ਸੀ ਔਰ ਬਹੁਤ ਘਟੀਆ ਸ਼ਬਦਾਵਲੀ ਜਿਹੜੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਲਈ ਵੀ ਸੀ। ਔਰ ਉਹਦੇ ਤੇ ਲਾਅ ਐਂਡ ਆਰਡਰ ਨੂੰ ਪੂਰਾ ਦੇਖਦੇ ਹੋਏ ਸਰਕਾਰ ਨੂੰ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਕਹਿੰਦੇ ਅੱਜ ਉਹਨੂੰ ਅਰੈਸਟ ਵੀ ਕਰ ਦਿੱਤਾ।
ਅਰੈਸਟ ਕਰਨਾ ਚਾਹੀਦਾ ਔਰ ਉਹਨੂੰ ਸਖਤ ਸਜ਼ਾ ਵੀ ਦੇਣੀ ਚਾਹੀਦੀ।
ਬਹੁਤ ਬਹੁਤ।